ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ, ਪੰਜਾਬੀ ਕਹਾਣੀਆਂ ਵਧੀਆ ਲੱਗਣ, ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ। ਇਹ ਕਹਾਣੀ ਇੱਕ ਤੋਤਾ ਅਤੇ ਤੋਤੀ ਦੀ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਹਰੇ ਭਰੇ ਜੰਗਲ ਵਿੱਚ ਤੋਤਾ ਅਤੇ ਤੋਤੀ ਰਹਿੰਦੇ ਸਨ। ਦੋਵੇਂ ਅਜਿਹੇ ਮਿੱਤਰ ਸਨ ਕਿ ਹਰ ਵੇਲੇ ਇੱਕ ਦੂਜੇ ਦੇ ਨਾਲ ਰਹਿੰਦੇ ਅਤੇ ਸਾਰਾ ਦਿਨ ਖੁਸ਼ ਰਹਿੰਦੇ ਸਨ। ਇਹ ਜੰਗਲ ਬਹੁਤ ਹੀ ਸੋਹਣਾ ਸੀ। ਦਰੱਖਤਾਂ ਦੇ ਝੁੰਡ, ਹਰੇ ਭਰੇ ਪੱਤੇ, ਫਲਾਂ ਦੇ ਰੁੱਖ ਸਨ ਅਤੇ ਠੰਡੇ ਪਾਣੀ ਵਾਲਾ ਸਰੋਵਰ ਵੀ ਇਸ ਜੰਗਲ ਦੀ ਖੂਬਸੂਰਤੀ ਨੂੰ ਵਧਾਉਂਦਾ ਸੀ। ਜੰਗਲ ਵਿੱਚ ਸਾਰੇ ਜੀਵ ਜੰਤੂ ਬਹੁਤ ਖੁਸ਼ ਸਨ। ਤੋਤਾ ਅਤੇ ਤੋਤੀ ਵੀ ਇਸ ਖੂਬਸੂਰਤ ਜਗ੍ਹਾ ਦਾ ਪੂਰਾ ਲੁਤਫ ਉਠਾਉਂਦੇ ਸਨ। ਤੋਤੇ ਦਾ ਸੁਪਨਾ। ਤੋਤਾ ਬਹੁਤ ਚੁਸਤ ਤੇ ਬੁੱਧੀਮਾਨ ਸੀ। ਉਸ ਨੂੰ ਹਰ ਰੋਜ਼ ਨਵਾਂ ਕੁਝ ਕਰਨ ਦਾ ਸ਼ੌਕ ਸੀ। ਉਹ ਸਵੇਰ ਨੂੰ ਜਾਗਦੇ ਹੀ ਇੱਕ ਰੂਟੀਨ ਬਣਾਉਂਦਾ ਸੀ। ਅੱਜ ਉਹ ਜੰਗਲ ਦੇ ਨਵੇਂ ਕੋਨੇ ਨੂੰ ਦੇਖਣ ਜਾਏਗਾ। ਉਹ ਹਰ ਰੋਜ਼ ਇੱਕ ਨਵੀਂ ਯੋਜਨਾ ਬਣਾਉਂਦਾ ਸੀ ਅਤੇ ਕਦੇ-ਕਦੇ ਰੁੱਖਾਂ ਉੱਪਰ ਚੜ੍ਹ ਕੇ ਸਾਰਾ ਜੰਗਲ ਦੇਖਦਾ ਸੀ। ਤੋਤੀ ਉਸ ਦੇ ਉਲਟ ਸੁਭਾਅ ਦੀ ਸੀ। ਉਹ ਜ਼ਿਆਦਾ ਦੂਰ ਜਾਣਾ ਪਸੰਦ ਨਹੀਂ ਸੀ ਕਰਦੀ। ਉਸ ਨੂੰ ਆਪਣੇ ਰੁੱਖ ਦੇ ਨੇੜੇ ਰਹਿਣਾ ਹੀ ਪਸੰਦ ਸੀ, ਪਰ ਉਸ ਤੋਤੇ ਨਾਲ ਗੱਲਾਂ ਕਰਨਾ ਅਤੇ ਉਸ ਦੀਆਂ ਯੋਜਨਾਵਾਂ ਬਾਰੇ ਸੁਣਨਾ ਬਹੁਤ ਵਧੀਆ ਲੱਗਦਾ ਸੀ। ਜੰਗਲ ਵਿੱਚ ਨਦੀ। ਇੱਕ ਦਿਨ ਤੋਤੇ ਨੇ ਤੋਤੀ ਨੂੰ ਕਿਹਾ, "ਤੂੰ ਸੋਚਿਆ ਕਦੇ ਕਿ ਸਾਡੀ ਜ਼ਿੰਦਗੀ ਇੱਥੇ ਹੀ ਖਤਮ ਹੋ ਜਾਵੇਗੀ? ਜੰਗਲ ਦੇ ਪਾਰ ਕਿਹੜਾ ਜਹਾਨ ਹੈ?" ਤੋਤੀ ਹੱਸ ਕੇ ਕਹਿੰਦੀ, "ਮੈਨੂੰ ਇੱਥੇ ਦੀ ਜ਼ਿੰਦਗੀ ਚੰਗੀ ਲੱਗਦੀ ਹੈ, ਕਿਉਂ ਨਵੀਆਂ ਚੀਜ਼ਾਂ ਖੋਜਣ ਜਾਈਏ?" ਪਰ ਤੋਤੇ ਨੇ ਕਿਹਾ, "ਤੂੰ ਦੇਖ, ਜੇ ਅਸੀਂ ਕਦੇ ਬਾਹਰਲੀ ਦੁਨੀਆ ਨਹੀਂ ਦੇਖਾਂਗੇ ਤਾਂ ਅਸੀਂ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਨਹੀਂ ਜਿਉ ਸਕਾਂਗੇ।" ਤੋਤੀ ਨੇ ਕਿਹਾ, "ਠੀਕ ਹੈ, ਜੇ ਤੂੰ ਮੈਨੂੰ ਸੁਰੱਖਿਅਤ ਰੱਖੇਂਗਾ ਤਾਂ ਮੈਂ ਤੇਰੇ ਨਾਲ ਜਾਵਾਂਗੀ।" ਅਤੇ ਉਹ ਦੋਵੇਂ ਜੰਗਲ ਦੇ ਦੂਜੇ ਹਿੱਸੇ ਵੱਲ ਚੱਲ ਪਏ। ਜਦੋਂ ਉਹ ਦੋਵੇਂ ਇੱਕ ਨਵੇਂ ਰੁੱਖ ਦੇ ਕੋਲ ਪਹੁੰਚੇ, ਉੱਥੇ ਇੱਕ ਪਾਣੀ ਵਾਲੀ ਨਦੀ ਸੀ। ਉਹ ਨਦੀ ਬਹੁਤ ਹੀ ਸੁੰਦਰ ਸੀ। ਉਸ ਦੇ ਆਲੇ-ਦੁਆਲੇ ਬਹੁਤ ਸਾਰੇ ਰੁੱਖ ਸਨ, ਜਿਨ੍ਹਾਂ ਉੱਤੇ ਫਲ ਲਟਕ ਰਹੇ ਸਨ। ਤੋਤੇ ਨੇ ਕਿਹਾ, "ਇਸੇ ਲਈ ਮੈਂ ਕਹਿੰਦਾ ਸੀ ਕਿ ਜਦੋਂ ਅਸੀਂ ਨਵੀਆਂ ਜਗ੍ਹਾ ਦੇਖਦੇ ਹਾਂ ਤਾਂ ਕੁਝ ਨਵਾਂ ਸਿੱਖਣ ਨੂੰ ਵੀ ਮਿਲਦਾ ਏ।" ਤੋਤੀ ਨੇ ਉਸ ਨੂੰ ਹੌਸਲੇ ਨੂੰ ਤਾਰੀਫ਼ ਦੀ ਨਿਗਾਹ ਨਾਲ ਦੇਖਿਆ ਅਤੇ ਉਹ ਦੋਵੇਂ ਨਦੀ ਦੇ ਨੇੜੇ ਵੱਲ ਚਲੇ ਗਏ। ਉੱਥੇ ਹੀ ਰਹਿਣ ਲੱਗੇ। ਇੱਕ ਦਿਨ ਤੋਤਾ ਅਤੇ ਤੋਤੀ ਫਲ ਖਾ ਰਹੇ ਸਨ। ਤੋਤੇ ਨੇ ਉੱਤੋਂ ਦੇ ਰੁੱਖ ਵਿੱਚੋਂ ਇੱਕ ਪਖੀਰੂ ਨੂੰ ਆਉਂਦੇ ਦੇਖਿਆ। ਉਹ ਪਖੀਰੂ ਬਹੁਤ ਚਲਾਕ ਲੱਗਦਾ ਸੀ। ਉਸਨੇ ਤੋਤੇ ਨੂੰ ਕਿਹਾ, "ਕੀ ਤੂੰ ਜਾਣਦਾ ਏਂ ਕਿ ਇਸ ਜੰਗਲ ਵਿੱਚ ਬਾਜ਼ ਰਹਿੰਦਾ ਏ, ਜੋ ਛੋਟੇ ਪੰਛੀਆਂ ਦਾ ਸ਼ਿਕਾਰ ਕਰਦਾ ਏ?" ਤੋਤਾ ਹੈਰਾਨ ਹੋ ਗਿਆ। ਉਸਨੇ ਤੁਰੰਤ ਤੋਤੀ ਨੂੰ ਕਿਹਾ ਕਿ ਅਸੀਂ ਇੱਥੋਂ ਕਿਸੇ ਹੋਰ ਸੁਰੱਖਿਅਤ ਜਗ੍ਹਾ 'ਤੇ ਚੱਲਦੇ ਹਾਂ। ਤੋਤਾ ਸੰਘਰਸ਼ ਵਿੱਚ ਪੈ ਗਿਆ। ਉਸ ਨੂੰ ਪਤਾ ਸੀ ਕਿ ਉਸ ਦੀ ਸੁਰੱਖਿਆ ਸਭ ਤੋਂ ਮਹੱਤਵਪੂਰਨ ਹੈ। ਇੱਕ ਦਿਨ ਬਾਜ਼ ਅਚਾਨਕ ਨਦੀ ਦੇ ਕੋਲ ਆ ਗਿਆ। ਤੋਤਾ ਅਤੇ ਤੋਤੀ ਦੋਵੇਂ ਡਰ ਗਏ। ਤੋਤੇ ਨੇ ਤੁਰੰਤ ਤੋਤੀ ਨੂੰ ਕਿਹਾ ਕਿ ਤੂੰ ਉੱਚੇ ਰੁੱਖ 'ਤੇ ਚੜ੍ਹ ਜਾ, ਮੈਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹਾਂ। ਤੋਤੀ ਡਰ ਗਈ, ਪਰ ਤੋਤੇ ਦੀ ਗੱਲ ਮੰਨ ਕੇ ਉਹ ਰੁੱਖ ਉੱਤੇ ਚੜ੍ਹ ਗਈ। ਤੋਤਾ ਆਪਣੀ ਸੂਰਤ ਦੇਖ ਕੇ ਬਾਜ਼ ਨੂੰ ਭੁੱਲ ਭੁਲੱਈਆ ਕਰ ਦੇਣ ਲਈ ਯਤਨ ਵਿੱਚ ਜੁਟ ਗਿਆ। ਬਾਜ਼ ਨੇ ਉਸ ਨੂੰ ਪਕੜਨ ਦੀ ਕੋਸ਼ਿਸ਼ ਕੀਤੀ, ਪਰ ਤੋਤੇ ਨੇ ਚਲਾਕੀ ਨਾਲ ਉਸ ਨੂੰ ਦੂਰ ਭਜਾ ਦਿੱਤਾ। ਇਸ ਘਟਨਾ ਤੋਂ ਬਾਅਦ ਤੋਤੇ ਅਤੇ ਤੋਤੀ ਨੇ ਫੈਸਲਾ ਕੀਤਾ ਕਿ ਉਹ ਇੱਕ ਹੋਰ ਜਗ੍ਹਾ ਖੋਜਣਗੇ। ਜਦੋਂ ਉਹ ਅੱਗੇ ਵਧੇ, ਉਹਨਾਂ ਨੂੰ ਇੱਕ ਪਿੰਡ ਮਿਲਿਆ। ਪਿੰਡ ਦੇ ਲੋਕ ਬਹੁਤ ਹੀ ਦਿਆਲੂ ਸਨ। ਉਹਨਾਂ ਨੇ ਤੋਤੇ ਅਤੇ ਤੋਤੀ ਨੂੰ ਇੱਕ ਪਿੰਜਰੇ ਵਿੱਚ ਰੱਖ ਲਿਆ। ਇਹ ਪਿੰਜਰਾ ਸੋਨੇ ਦਾ ਸੀ, ਪਰ ਤੋਤਾ ਅਤੇ ਤੋਤੀ ਨੂੰ ਆਪਣੀ ਆਜ਼ਾਦੀ ਖੋਣ ਦਾ ਬਹੁਤ ਦੁੱਖ ਸੀ। ਤੋਤਾ ਕਹਿੰਦਾ ਸੀ ਕਿ ਇਹ ਪਿੰਜਰਾ ਸੋਹਣਾ ਏ, ਪਰ ਸਾਨੂੰ ਆਪਣੀ ਜ਼ਿੰਦਗੀ ਵਿੱਚ ਸਿਰਫ ਆਜ਼ਾਦ ਹੋ ਕੇ ਜੀਵਨ ਦੇਣੀ ਚਾਹੀਦੀ ਹੈ ਇਹਨਾਂ ਨੂੰ। ਤੋਤੀ ਨੇ ਕਿਹਾ, "ਤੂੰ ਸਹੀ ਕਹਿੰਦਾ ਏ, ਸਾਨੂੰ ਆਪਣੀ ਆਜ਼ਾਦੀ ਲਈ ਕੁਝ ਕਰਨਾ ਚਾਹੀਦਾ ਏ।" ਤੋਤੇ ਨੇ ਯੋਜਨਾ ਬਣਾਈ। ਉਹਨਾਂ ਨੇ ਪਿੰਡ ਦੇ ਬੱਚਿਆਂ ਨੂੰ ਖੁਸ਼ ਕੀਤਾ ਅਤੇ ਉਹਨਾਂ ਨੂੰ ਦਿਖਾਇਆ ਕਿ ਪਿੰਜਰੇ ਦੇ ਅੰਦਰ ਰਹਿਣਾ ਕਿੰਨਾ ਦੁੱਖ ਦਰਦ ਹੈ। ਬੱਚੇ ਵੀ ਮਾਇਆਵਾਨ ਹੋ ਗਏ ਅਤੇ ਪਿੰਡ ਦੇ ਵੱਡਿਆਂ ਨੂੰ ਮੰਨਣ ਲਈ ਤਿਆਰ ਹੋਣਾ ਪਿਆ। ਇੱਕ ਦਿਨ ਪਿੰਡ ਦੇ ਲੋਕਾਂ ਨੇ ਤੋਤੇ ਅਤੇ ਤੋਤੀ ਨੂੰ ਜੰਗਲ ਵਿੱਚ ਛੱਡਣ ਦਾ ਫੈਸਲਾ ਕਰ ਲਿਆ। ਜਦੋਂ ਤੋਤਾ ਅਤੇ ਤੋਤੀ ਵਾਪਸ ਜੰਗਲ ਵਿੱਚ ਗਏ, ਉਹ ਬਹੁਤ ਖੁਸ਼ ਸਨ। ਤੋਤੇ ਅਤੇ ਤੋਤੀ ਨੇ ਇਹ ਸਿੱਖਿਆ ਕਿ ਜ਼ਿੰਦਗੀ ਵਿੱਚ ਆਜ਼ਾਦੀ ਸਭ ਤੋਂ ਵੱਡੀ ਦੌਲਤ ਹੈ। ਉਹਨਾਂ ਨੇ ਇਹ ਵੀ ਸਮਝਿਆ ਕਿ ਹਰ ਸਫ਼ਰ ਵਿੱਚ ਸਿਰਫ ਸੂਰਤ ਹੀ ਨਹੀਂ, ਸਗੋਂ ਦਿਮਾਗ ਦੀ ਵੀ ਜ਼ਰੂਰਤ ਪੈਂਦੀ ਹੈ। ਅੰਤ ਵਿੱਚ ਉਹ ਦੋਵੇਂ ਖੁਸ਼ੀ-ਖੁਸ਼ੀ ਰਹਿਣ ਲੱਗੇ ਅਤੇ ਉਹਨਾਂ ਦੀ ਕਹਾਣੀ ਜੰਗਲ ਦੇ ਹਰ ਕੋਨੇ ਵਿੱਚ ਫੈਲ ਗਈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣ ਲਈ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਪਰ ਸਾਨੂੰ ਹਰ ਕੰਮ ਧਿਆਨ ਨਾਲ ਕਰਨਾ ਚਾਹੀਦਾ ਹੈ। ਹਰ ਪਸ਼ੂ, ਹਰ ਪੰਛੀ, ਹਰ ਜੀਵ ਨੂੰ ਆਜ਼ਾਦੀ ਨਾਲ ਜਿਉਣ ਦਾ ਹੱਕ ਹੈ। ਇਸ ਲਈ ਸਾਨੂੰ ਕਦੇ ਵੀ ਕਿਸੇ ਨੂੰ ਕੈਦ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਮਿਲਦੇ ਆਂਗੇ ਅਗਲੀ ਨਵੀਂ ਕਹਾਣੀ ਦੇ ਨਾਲ। ਧੰਨਵਾਦ।